ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Punjab Hub News ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨਿਸੁਨ ਸਿੰਘ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਦੇਵੀ ਜੀ ਦੇ ਪੰਜ ਸੌ ਅਠੱਤੀਵੇਂ ਵਿਆਹ ਪੁਰਬ ਤੇ Lions Club Batala Sewa Sapphire ਨੇ ਵੱਖ-ਵੱਖ ਤਰ੍ਹਾਂ ਦੇ ਲਗਾਏ ਲੰਗਰ।
ਸਤਿ ਸ੍ਰੀ ਅਕਾਲ।
ਹਰ ਸੇਵਾ ਦੇ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੀ Lions Club Batala Sewa Sapphire ਵੱਲੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲੱਖਣੀ ਦੇਵੀ ਜੀ ਦੇ ਵਿਆਹ ਪੁਰਬ ਮੌਕੇ ਅਰੋੜਾ ਟਾਇਰ ਹਾਊਸ ਸ਼ਾਸਤਰੀ ਨਗਰ ਬਟਾਲਾ ਵਿਖੇ ਵੱਖ-ਵੱਖ ਤਰ੍ਹਾਂ ਦੇ ਲੰਗਰ, ਜਿਵੇਂ ਕਿ ਲੱਸੀ, ਕੋਲਡ ਡਰਿੰਕ, ਬਿਸਕੁਟ, ਜਲ ਪ੍ਰਸ਼ਾਦ ਆਦਿ ਚੀਜ਼ਾਂ ਦਾ ਲੰਗਰ ਲਗਾਇਆ ਗਿਆ। ਸਭ ਤੋਂ ਵੱਧ ਭੀੜ ਵਾਲਾ ਇਲਾਕਾ, ਜਿੱਥੇ ਮੇਲੇ ਵਾਲੇ ਦਿਨ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਹਰ ਸਾਲ ਵਾਂਗ ਇਸ ਸਾਲ ਵੀ ਹਜ਼ਾਰਾਂ ਸ਼ਰਧਾਲੂ ਬਾਬਾ ਜੀ ਦੇ ਵਿਆਹ ਪੁਰਬ ਤੇ ਪਹੁੰਚੀਆਂ ਸੰਗਤਾਂ ਦੀ ਸੇਵਾ ਲਈ Lions Club Batala Sewa Sapphire ਵੱਲੋਂ ਲੰਗਰ ਦਾ ਲਾਜਵਾਬ ਪ੍ਰਬੰਧ ਕੀਤਾ ਗਿਆ ਸੀ। Lions Club Sewa Sapphire ਦੇ ਪ੍ਰਧਾਨ ਸ਼੍ਰੀ ਪੁਨੀਤ ਬਾਂਸਲ ਜੀ, ਜੀਐਮਟੀ ਕੋਆਰਡੀਨੇਟਰ ਸ਼੍ਰੀ ਰਜੀਵ ਵਿਗ, Arora Tyres ਦੇ ਮਾਲਕ ਸਹਿਜਨੂਰ ਸਿੰਘ, ਚਾਰਟਰ ਪ੍ਰੈਜ਼ੀਡੈਂਟ ਵੀਕੇ ਸਹਿਗਲ ਅਤੇ ਦਿੱਲੀ ਤੋਂ ਆਏ ਸਪੈਸ਼ਲ ਮਾਮਾ ਜੀ ਨੇ ਕਿਹਾ ਕਿ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਸੰਗਤਾਂ ਦੀ ਸੇਵਾ 'ਚ ਲੱਗੇ ਰਹੇ ਹਨ ਲਾਇਨ ਮੈਂਬਰ। ਗੁਰੂ ਮਹਾਰਾਜ ਦੀ ਕਿਰਪਾ ਨਾਲ ਲੰਗਰ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਈ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਉਹਨਾਂ ਦੀ ਕੁਝ ਜ਼ੁਬਾਨੀ।
ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁੱਕੇ ਸੱਚੇ ਪਾਤਸ਼ਾਹ ਜੀ। ਹੇਠਾਂ ਚਾਨਣ ਦਾ ਦਰਿਆ ਵਗੇ, ਉੱਤੋਂ ਮਿਹਰ ਦਾ ਬਰਸੇ ਮੇਘ ਬਾਬਾ। ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ, ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਤੂੰ ਨੂਰ ਦਾ ਫੁੱਟਦਾ ਚਸ਼ਮਾ ਏ, ਤੂੰ ਰੋਸ਼ਨੀਆਂ ਦੀ ਰੇਖਾ ਏ। ਇੱਕ ਤੇਰਾ ਹੀ ਬਾਰ ਸੱਚਾ, ਬਾਕੀ ਸਭ ਭਰਮ ਭੁਲੇਖਾ ਏ। ਤੇਰਾ ਸ਼ਬਦ ਸੁਣਾ ਵੈਰਾਗ ਹੋਵੇ, ਤਨ ਮਨ ਦੇ ਬਦਲਣ ਵੇਗ ਬਾਬਾ। ਨਾਨਕ ਵਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ, ਆਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ।
ਹਾਂਜੀ ਸਰ, ਅੱਜ Lions Club Batala Sewa Sapphire ਵੱਲੋਂ ਜਿਹੜਾ ਕੀ ਹੈ Arora Tyres ਤੇ ਜਿਹੜਾ ਕੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਪੰਜ ਸੌ ਅਠੱਤੀਵੇਂ ਵਿਆਹ ਤੇ ਲੰਗਰ ਲਗਾਇਆ ਗਿਆ ਹੈ। ਸਰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਅ, ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਵਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Lions Club Batala Sewa Sapphire ਦੇ ਅ, ਚੇਅਰਮੈਨ ਅ, ਕੁਲਦੀਪ ਅਰੋੜਾ ਜੀ Arora Tyre ਹਾਊਸ ਤੇ ਅੱਜ ਗੁਰੂ ਨਾਨਕ ਦੇਵ ਜੀ ਦੇ ਅ, ਵਿਆਹ ਪੁਰਬ ਦੇ ਉੱਤੇ ਅੱਜ ਲੰਗਰ ਦਾ ਅ, ਪ੍ਰਬੰਧ ਕੀਤਾ ਗਿਆ ਸੀ। ਅੱਜ ਸਾਡੇ Lions Club Batala Sewa Sapphire ਦੇ ਅ, ਸਾਰੀ ਟੀਮ ਨੇ ਉੱਥੇ ਪਹੁੰਚ ਕੇ ਅ, ਸੇਵਾ ਭਾਵ ਦੇ ਨਾਲ ਲੰਗਰ ਨੂੰ ਵਰਤਾਇਆ ਹੈ ਤੇ ਅ, ਸੰਗਤਾਂ ਦੇ ਦਰਸ਼ਨ ਕੀਤੇ ਨੇ ਤੇ ਪਾਲਕੀ ਸਾਹਿਬ ਦੇ ਵੀ ਦਰਸ਼ਨ ਕੀਤੇ ਨੇ। ਤੇ ਇਹ ਬਹੁਤ ਅ, ਸ਼ਲਾਘਾਯੋਗ ਕਦਮ ਹੈ ਕਿ ਅਸੀਂ ਸਾਰੇ ਅ, ਮਿਲ ਜੁਲ ਕੇ ਮਹਾਰਾਜ ਦਾ ਜਿਹੜਾ ਅ, ਵਿਆਹ ਪੁਰਬ ਦਾ ਉਤਸਵ ਹੈ, ਸਾਰੇ ਮਿਲ ਜੁਲ ਕੇ ਮਨਾ ਰਹੇ ਹਾਂ ਔਰ ਬਹੁਤ ਹੀ ਆਨੰਦਮਈ ਮਾਹੌਲ ਸ਼ਹਿਰ ਦੇ ਵਿੱਚ ਬਣਿਆ ਹੋਇਆ ਹੈ। ਔਰ ਅ, ਅਸੀਂ ਚਾਹਾਂਗੇ ਕਿ ਪਰਮਾਤਮਾ ਅ, ਇਸ ਤਰ੍ਹਾਂ ਹੀ ਬਖਸ਼ਿਸ਼ ਸਾਡੇ ਤੇ ਕਰਦਾ ਰਹੇ, ਜਿਹੜਾ ਕਿ ਅਸੀਂ ਇਸ ਤਰ੍ਹਾਂ ਹੀ ਆਪਣੇ ਮੈਂਬਰ ਸਾਰੇ ਮਿਲ ਕੇ ਇਸ ਵਿਆਹ ਪੁਰਬ ਦੇ ਉਪਲਕਸ਼ ਨੂੰ ਮਨਾਉਂਦੇ ਰਹੀਏ।
ਸਰ, ਗੱਲ ਕਰੀਏ ਲੰਗਰ ਦੀ ਤੇ ਲੰਗਰ ਕਿਸ ਕਿਸ ਚੀਜ਼ ਦਾ ਲਗਾਇਆ ਗਿਆ?
ਲੰਗਰ ਅ, ਉੱਥੇ ਫਰੂਟੀ ਦਾ, ਜਲ ਜੀਰੇ ਦਾ, ਬਿਸਕਿਟਸ ਦਾ ਔਰ ਪਾਣੀ ਦਾ, ਲੱਸੀ ਦਾ, ਮਿ- ਮਤਲਬ ਇਸ ਤਰ੍ਹਾਂ ਦੀ ਆਈਟਮਸ ਦਾ ਅਸੀਂ ਜਿਹੜਾ ਵਾ ਉੱਥੇ ਲੰਗਰ ਅ, ਮਿਲ
ਸਰ, ਇਹ ਲੰਗਰ ਕਿੰਨੇ ਵਜੇ ਤੋਂ ਸ਼ੁਰੂ ਕੀਤਾ ਗਿਆ ਤੇ ਕਿੰਨੇ ਤੱਕ ਚੱਲੇਗਾ ਸਰ?
ਇਹ ਲੰਗਰ ਸਵੇਰੇ ਦਸ ਵਜੇ ਸਟਾਰਟ ਹੋ ਗਿਆ ਸੀ ਜੀ। ਇਹ ਹੁਣ ਸਾਰਾ ਦਿਨ ਹੀ ਮਹਾਰਾਜ ਦੀ ਕਿਰਪਾ ਰਹਿਣੀ ਚਾਹੀਦੀ ਹੈ, ਸਾਰਾ ਦਿਨ ਹੀ ਚੱਲੇਗਾ ਜੀ ਲੰਗਰ।
ਹਾਂਜੀ ਸਰ, ਅੱਜ Lions Club Batala Sewa Sapphire ਵੱਲੋਂ ਜਿਹੜਾ Arora Tyres ਜਿਹੜਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਲੰਗਰ ਲਗਾਇਆ ਗਿਆ ਹੈ। ਸਰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਅੱਜ ਬਾਬਾ ਜੀ ਦੇ ਵਿਆਹ ਪੁਰਬ ਤੇ Lions Club Batala Sewa Sapphire ਵੱਲੋਂ ਤੇ Arora Tyres ਵੱਲੋਂ ਮਿਲ ਕੇ ਲੰਗਰ ਲਗਾਇਆ ਗਿਆ, ਜੋ ਹਰ ਸਾਲ ਦੀ ਤਰ੍ਹਾਂ ਅ, Arora Tyres ਵਾਲੇ ਬਹੁਤ ਇਹ 'ਚ ਸਪੋਰਟ ਕਰਦੇ ਨੇ। ਉਹਨਾਂ ਦਾ ਬੇਟਾ ਸ- ਅ, ਸਹਿਜ ਨੂਰ, ਉਹ ਵੀ ਸਾਡੇ ਮੈਂਬਰ ਨੇ ਤੇ ਉਹਨਾਂ 'ਚ ਬਹੁਤ ਉਤਸ਼ਾਹ ਹੁੰਦਾ ਹੈ। ਉਹਨਾਂ ਦੀ ਸਾਰੀ ਟੀਮ ਮਿਲ ਕੇ ਕੰਮ ਕਰਦੀ। ਸਾਡੀ Lions Club Batala Sewa Sapphire ਦੀ ਸਾਰੇ ਮੈਂਬਰਸ ਮਿਲ ਕੇ ਅ, ਲੰਗਰ ਦਾ ਅ, ਸਾਰੇ ਪ੍ਰਬੰਧ ਕਰਦੇ ਆ।
ਸਰ, ਕਿੰਨੇ ਚਿਰਾਂ ਤੋਂ ਇਹ ਸੇਵਾ ਨਿਭਾ ਰਹੇ ਹੋ?
ਦੇਖੋ ਜੀ, Lions Club ਜਦੋਂ ਦੇ ਸਾਡੇ ਮੈਂਬਰ ਅ, ਜੁੜੇ ਸਾਡੇ ਨਾਲ ਤੇ ਹਰ ਸਾਲ ਅਸੀਂ ਇਹ ਕਰਦੇ ਹਾਂ, ਚਾਰ ਪੰਜ ਸਾਲ ਤੋਂ ਰੈਗੂਲਰ ਚੱਲ ਰਿਹਾ।
ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਹੋ, ਜਿਹੜਾ ਕਿ ਤੁਹਾਡੇ ਹਰ ਇੱਕ ਪ੍ਰੋਜੈਕਟ ਤੁਹਾਡੇ ਨਾਲ ਸਾਥ ਦਿੰਦੇ ਨੇ? ਅੱਜ ਵੀ ਸਵੇਰੇ ਤੜਕਸਾਰ ਤੋਂ ਜਿਹੜਾ ਕੀ ਹੈ ਉਹ ਜਿੱਥੇ ਉਹ ਸੇਵਾ ਨਿਭਾ ਰਹੇ ਨੇ ਤੇ ਉਹ ਆਪ ਹੱਥੀਂ ਸੇਵਾ ਵੀ ਕਰ ਰਹੇ ਨੇ, ਜਿੱਥੇ ਉਹ ਲੰਗਰ ਵਰਤਾ ਰਹੇ ਨੇ।
ਮੇਰੇ ਕਲੱਬ ਦੇ ਮੈਂਬਰ ਮੇਰੇ ਸਾਥੀ, ਮੇਰਾ ਪਰਿਵਾਰ ਹੈ। ਅਸੀਂ ਹਰ ਜਗ੍ਹਾ ਇਕੱਠੇ ਹੋ ਕੇ ਹੀ ਕੰਮ ਕਰਦੇ ਹਾਂ, ਇਹੀ ਸਾਡੀ ਪਹਿਚਾਣ ਹੈ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਸਹਿਜਨੂਰ ਸਿੰਘ ਅਰੋੜਾ ਹੈ ਜੀ।
ਸਰ, ਅੱਜ ਤੁਹਾਡੀ ਸ਼ਾਪ ਤੇ Arora Tyres ਤੇ ਜਿਹੜਾ ਕਿ Lions Club Batala Sewa Sapphire ਵੱਲੋਂ ਜਿਹੜਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਜਿਹੜਾ ਲੰਗਰ ਲਗਾਇਆ ਗਿਆ, ਸਰ ਉਹਦੇ ਬਾਰੇ ਥੋੜਾ ਦੱਸ ਦਿਓ।
ਅ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਅਠੱਤੀਵਾਂ ਵਿਆਹ ਪੁਰਬ ਹੈ, ਜਿਸ ਨੂੰ ਬੜੇ ਹੀ ਧੂਮਧਾਮ ਨਾਲ ਬਟਾਲੇ ਸ਼ਹਿਰ ਨਿਵਾਸੀ ਵਾਲੇ ਮਨਾ ਰਹੇ ਨੇ ਤੇ ਇਸ ਕਰਕੇ Lions Club Batala Sapphire ਵੱਲੋਂ Arora Tyre ਹਾਊਸ ਤੇ ਹਰ ਸਾਲ ਦੀ ਤਰ੍ਹਾਂ ਲੰਗਰ ਲੱਗਦਾ ਹੈ, ਜਿਸ ਦੇ ਵਿੱਚ ਫਰੂਟੀਆਂ, ਬਿਸਕੁਟ, ਲੱਡੂ, ਹਰ ਤਰ੍ਹਾਂ ਦਾ ਲੰਗਰ ਵਰਤਾਇਆ ਜਾਂਦਾ ਹੈ ਜੀ।
ਸਰ, ਇਹ ਲੰਗਰ ਕਿੰਨੇ ਵਜੇ ਸ਼ੁਰੂ ਹੁੰਦਾ ਤੇ ਕਿੰਨੇ ਵਜੇ ਤੱਕ ਸਮਾਪਤੀ ਕੀਤੀ ਜਾਂਦੀ ਹੈ?
ਇਹ ਲੰਗਰ ਪਾਲਕੀ ਸਾਹਿਬ ਦੇ ਆਉਣ ਤੇ ਸ਼ੁਰੂ ਹੁੰਦਾ ਹੈ ਤੇ ਤਕਰੀਬਨ ਤਿੰਨ ਚਾਰ ਵਜੇ ਤੱਕ ਚੱਲਦਾ ਹੈ ਜੀ।
ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਹੋ ਜਿਹੜੇ ਸਵੇਰ ਤੋਂ ਤੁਹਾਡਾ ਸਹਾਇਤਾ ਕਰ ਰਹੇ ਨੇ? ਤੁਹਾਡੇ ਸ਼ਾਪ ਦੇ ਮੈਂਬਰ ਵੀ ਲੱਗੇ ਹੋਏ ਨੇ ਤੇ Lions Club Batala Sewa Sapphire ਦੇ ਮੈਂਬਰ ਵੀ ਇੱਥੇ ਮੌਜੂਦ ਨੇ।
ਅਸੀਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਕੱਲ੍ਹ ਤੋਂ ਹੀ ਸਾਡੇ ਨਾਲ ਲੱਗੇ ਹੋਏ ਨੇ, ਜਿਨ੍ਹਾਂ ਨੇ ਸਾਡੇ ਨਾਲ ਸਾਰੀਆਂ ਤਿਆਰੀਆਂ ਕਰਾਈਆਂ ਨੇ ਤੇ ਹੁਣ ਲੰਗਰ ਵਰਤਾਉਣ ਦੇ ਵਿੱਚ ਵੀ ਆਪਣੀ ਸੇਵਾ ਦਾ ਯੋਗਦਾਨ ਪਾ ਰਹੇ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ ਸਰ, ਅੱਜ Lions Club Batala Sewa Sapphire ਵੱਲੋਂ Arora Tyres ਤੇ ਜਿਹੜਾ ਕੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਲੰਗਰ ਲਗਾਇਆ ਗਿਆ, ਸਰ ਉਹਦੇ ਬਾਰੇ ਥੋੜਾ ਦੱਸ ਦਿਓ।
ਮੈਂ lion V K Sehgal, charter president, Lion Club Batala Sewa Sapphire, ਸਭ ਤੋਂ ਪਹਿਲੋਂ ਬਟਾਲਾ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਕਲੱਬ ਦੇ ਸਾਰੇ ਮੈਂਬਰਾਂ ਨੂੰ, ਨਗਰ ਵਾਸੀਆਂ ਨੂੰ ਬਾਬਾ ਜੀ ਦੇ ਪੰਜ ਸੌ ਅਠੱਤਵੇਂ ਵਿਆਹ ਪੁਰਬ ਦੇ ਉੱਪਰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਵਾ। ਅਸੀਂ ਪਿਛਲੇ ਕੁਝ ਸਾਲਾਂ ਤੋਂ Arora Tyre, ਜੋ ਕਿ ਸ਼ਾਸਤਰੀ ਨਗਰ ਦੇ ਵਿੱਚ ਹੈ, ਉਹਨਾਂ ਦੇ ਪਰਿਵਾਰ ਵੱਲੋਂ ਅਸੀਂ ਲੰਗਰ ਦਾ ਇੱਥੇ ਇੰਤਜ਼ਾਮ ਕਰਨੇ ਆ ਔਰ ਜਦੋਂ ਪਾਲਕੀ ਸਾਹਿਬ ਸਵੇਰੇ ਸ਼ਹਿਰ ਦੇ ਵਿੱਚੋਂ ਆਪਣੇ ਸ਼ਹਿਰ ਦੀ ਵਿੱਚ ਆਉਂਦੇ ਨੇ ਤੇ ਅਸੀਂ ਸਾਰੇ ਲਾਇਨ ਕਲੱਬ ਵਾਲੇ, ਇਹਨਾਂ ਦੇ ਪਰਿਵਾਰ ਵਾਲੇ, ਅਸੀਂ ਸਭ ਇੱਥੇ ਇਕੱਠੇ ਹੋ ਕੇ ਤੇ ਸੰਗਤਾਂ ਨੂੰ ਲੰਗਰ ਵਿਤਰਿਤ ਕਰਦੇ ਆ। Arora Tyre ਦੇ ਮਾਲਕ ਸਰਦਾਰ ਕੁਲਦੀਪ ਸਿੰਘ ਜੀ ਅਰੋੜਾ ਔਰ ਉਹਨਾਂ ਦੇ ਬੇਟੇ ਸਹਿਜਨੂਰ ਸਿੰਘ ਜੀ ਅਰੋੜਾ, ਇਹਨਾਂ ਦੇ ਸਵਰਗੀ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਦੇ ਵੇਲੇ ਤੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ ਔਰ ਅਸੀਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਸਾਨੂੰ ਉਹਨਾਂ ਨੇ ਬਲ ਵਰਤ ਬਖਸ਼ਿਆ ਹੈ, ਇਹ ਅਸੀਂ ਆਪਣੇ ਸੰਗਤ ਦੇ ਵਿੱਚ ਹਰ ਸਾਲ ਇਸੇ ਤਰ੍ਹਾਂ ਭਾਈਚਾਰੇ ਦੇ ਨਾਲ ਮਿਲ ਕੇ, ਪ੍ਰੇਮ ਪਿਆਰ ਦੇ ਨਾਲ ਅਸੀਂ ਸੰਗਤਾਂ 'ਚ ਇਹ ਬਾਬਾ ਜੀ ਦੇ ਵਿਆਹ ਦੀ ਯਾਦ ਦੇ ਵਿੱਚ ਲੰਗਰ ਲਾਉਂਦੇ ਰਹੀਏ ਔਰ ਵਾਹਿਗੁਰੂ ਸਾਡੇ ਸ਼ਹਿਰ ਵਾਸੀਆਂ ਦੇ, ਸਾਡੇ ਨਗਰ ਵਾਸੀਆਂ ਦੇ ਮਿਹਰਾਂ ਕਰਨ ਤਾਂ ਕਿ ਜਿਹੜਾ ਸਾਡਾ ਸ਼ਹਿਰ ਹੈ ਇਹ ਵਸਦਾ ਰਸਦਾ ਰਹੇ, ਤਾਂ ਕਿ ਇਹ ਜਿਹੜਾ ਬਾਬੇ ਦੀ ਮੇਲੇ ਦੀ ਰੌਣਕ ਹੈ ਇਸੇ ਤਰ੍ਹਾਂ ਚੱਲਦੀ ਰਹੇ ਔਰ ਅਸੀਂ ਅਸੀਂ ਲੋਕ ਇਹਦੇ ਵਿੱਚ ਸ਼ਮੂਲੀਅਤ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਸਰਦਾਰ ਰਜਿੰਦਰ ਸਿੰਘ।
ਸਰ, ਕਿੱਥੋਂ ਆਏ ਹੋ ਤੁਸੀਂ?
ਅਸੀਂ ਦਿੱਲੀ ਤੋਂ ਆਏ ਹਾਂ।
ਸਰ, ਅੱਜ Arora Tyres ਤੇ ਜਿਹੜਾ ਕੀ ਹੈ ਲੰਗਰ ਲਗਾਇਆ ਗਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਅਠੱਤੀਵੇਂ ਵਿਆਹ ਪੁਰਬ ਤੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਹੈ, ਜਗ੍ਹਾ ਜਗ੍ਹਾ ਆਪਣਾ ਪ੍ਰੋਗਰਾਮ ਅੱਛਾ ਲੱਗਦਾ ਹੈ। ਦਿੱਲੀ ਵੀ ਇਹ ਹੁੰਦਾ ਪ੍ਰੋਗਰਾਮ, ਇੱਥੇ ਵੀ ਹੁੰਦਾ ਹੈ, ਬਹੁਤ ਵਧੀਆ।
ਸਰ,
ਸਾਰੀਆਂ ਸੰਗਤਾਂ ਮਿਲ ਕੇ ਪ੍ਰੋਗਰਾਮ ਕਰਦੀਆਂ ਨੇ।
ਕਿੰਨੇ ਚਿਰਾਂ ਤੋਂ ਸਰ ਇੱਥੇ ਬਟਾਲੇ ਆ ਗਏ ਤੁਸੀਂ, ਜਿਹੜੇ ਬਟਾਲੇ ਦੀ ਧਰਤੀ ਆ ਗਏ ਜਿਹੜਾ ਕਿ ਬਾਬਾ ਜੀ ਦਾ ਵਿਆਹ ਮਨਾਉਂਦੇ ਹੋ, ਕਿੰਨੇ ਚਿਰਾਂ ਤੋਂ ਆ ਗਏ?
ਸਾਨੂੰ ਤਾਂ ਕਾਫੀ ਟਾਈਮ ਹੋ ਗਿਆ, ਵੀਹ ਸਾਲ ਤੇ ਹੋ ਹੀ ਗਏ। ਹਰ ਸਾਲ ਆਈਦਾ ਇੱਥੇ ਪ੍ਰੋਗਰਾਮ ਤੇ।
ਸਰ, ਕਿੱਦਾਂ ਦੇਖਦੇ ਹੋ ਕਿ ਜਦੋਂ ਤੁਸੀਂ ਪਹਿਲਾਂ ਵੀ ਆਉਂਦੇ ਤੇ ਹੁਣ ਆਉਂਦੇ ਸੀ, ਕੁਝ ਬਦਲਾਵ ਨਜ਼ਰ ਆਇਆ ਤੁਹਾਨੂੰ?
ਹੁਣ ਕੁਝ ਜ਼ਿਆਦਾ ਆਇਆ, ਰੌਣਕਾਂ ਜ਼ਿਆਦਾ ਹੋ ਗਈਆਂ ਕਾਫੀ ਹੈ, ਪਿਆਰ ਮੁਹੱਬਤ ਹੈ ਸਾਰਿਆਂ ਦਾ।
ਪਾਲਕੀ ਸਾਹਿਬ ਦੇ ਦਰਸ਼ਨ ਕੀਤੇ, ਕਿਵੇਂ ਦਾ ਲੱਗਾ?
ਬਹੁਤ ਵਧੀਆ ਲੱਗਾ,
ਰੌਣਕਾਂ ਦਾ ਇਕੱਠ ਦੇਖ ਕੇ, ਲੰਗਰ ਵੀ ਆਪਣੇ ਹੱਥੀਂ ਆਪ ਵਰਤਾਇਆ, ਕਿਵੇਂ ਦਾ?
ਬਹੁਤ ਵਧੀਆ ਲੱਗਿਆ ਜੀ। ਖੁਸ਼ੀਆਂ ਮਹਾਰਾਜ ਦੀਆਂ ਪ੍ਰਾਪਤ ਹੋਈਆਂ ਮਹਾਰਾਜ ਦੇ ਦਰਸ਼ਨ ਕਰਕੇ।
ਅਰੋ- ਅਰੋੜਾ ਸਾਹਿਬ ਦਾ ਕਿਵੇਂ ਧੰਨਵਾਦ ਕਰਦੇ ਹੋ, ਜਿਹੜਾ ਹਰ ਸਾਲ ਉਹ ਜਿਹੜਾ ਉਪਰਾਲਾ ਕਰਦੇ ਨੇ ਕਿ ਜਿਹੜੇ ਕਿ ਸੰਗਤਾਂ ਇੰਨੀ ਦੂਰ ਦੂਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਉਹਨਾਂ ਦੀ ਠੰਡੇ ਮਿੱਠੇ ਜਲ ਦੀ ਲੱਸੀ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਲੰਗਰ ਲਗਾਏ ਜਾਂਦੇ ਨੇ, ਉਹਨਾਂ ਦਾ ਕਿਵੇਂ ਧੰਨਵਾਦ ਕਰਦੇ ਹੋ?
ਇਹਨਾਂ ਦੀ ਬੜੀ ਆਓ ਭਗਤ ਹੈਗੀ ਹੈ, ਮਿਲੀ ਵਰਤਨ ਹੈਗਾ ਹੈ, ਉਤਸ਼ਾਹ ਹੈਗਾ, ਮਾਲਕ ਦੀ ਕਿਰਪਾ ਹੈਗੀ ਹੈ। ਬਿਨਾਂ ਮਾਲਕ ਦੀ ਕਿਰਪਾ ਦੇ ਕੁਝ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।